ਜਿੱਦਾਂ ਹੀ ਬਾਹਰ ਆਇਆ ਤੇ ਪ੍ਰੇਮ ਚੰਦ ਨੇ ਕੀ ਕੀਤਾ, ਜਦ ਇਹਨਾਂ ਦਾ ਮੁੱਕ ਗਿਆ, ਉਹਨੇ ਤੀਹ ਹਜ਼ਾਰ ਰੁਪਏ ਵੀ ਦੇਤੇ ਉਹਨੂੰ, ਫੇਰ ਵੀ ਕੁੱਟ ਮਾਰ ਕਰਕੇ ਉਹਦੇ ਫੋਨ ਫੋਨ ਖੋ ਕੇ ਅੰਦਰ ਬਿਠਾਇਆ ਤੇ ਹੁਣ ਵੀ ਅੰਦਰ ਹੀ ਬੈਠਾ ਵਾ।
ਮਤਲਬ ਪੈਸੇ ਦੇਤੇ ਸੀਗੇ ਤੇ ਬਾਕੀ ਬਕਾਇਆ ਦੇਣਾ ਸੀਗਾ।
ਹਾਂ ਹਾਂ, ਜਿਹੜੇ ਬੰਦੇ ਤੋਂ ਲੱਖ ਰੁਪਏ ਲੈਣੇ, ਉਹਨੂੰ ਪੁਲਿਸ ਕੁਛ ਨਹੀਂ ਕਹਿ ਰਹੀ।
ਇੱਕ ਅੰਦਰ ਅਫਸਰ ਬੈਠਿਆ, ਕਹਿੰਦਾ ਜੀ ਪੰਜ ਦਿਨ ਦਾ ਤੂੰ ਹੁਣੇ ਪੈਸੇ ਅੱਧੇ ਘੰਟੇ 'ਚ ਕਿੱਤੇ ਤਿੱਤੇ ਕਿੱਤੇ, ਨਹੀਂ ਤਾਂ ਤੈਨੂੰ ਅੰਦਰ ਡੱਕ ਕੇ ਹੁਣੇ ਤੈਨੂੰ ਦੱਸਦੇ ਆ ਕੀ ਹੁੰਦਾ, ਤੇਰੇ ਤੇ ਪਰਚਾ ਦਿੰਨੇ ਆ।
ਤੇ ਜਿਹੜਾ ਇੱਕ ਵਿੱਚ ਬੰਦਾ ਉੱਦਾਂ ਹੀ ਗਵਾਹ ਵਾ, ਉਹਨੂੰ ਕਮਜ਼ੋਰ ਸਮਝ ਕੇ ਜਾਂ ਗਰੀਬ ਸਮਝ ਕੇ ਜਾਂ ਪਤਾ ਨਹੀਂ ਦੂਜੀ ਪਾਰਟੀ ਨੇ ਪੁਲਿਸ ਨੂੰ ਪੈਸੇ ਦਿੱਤੇ ਹੋਊਗੇ ਜਾਂ ਕਿਸੇ ਦਾ ਫੋਨ ਸਿਫਾਰਸ਼ ਲਾਈ ਹੋਊਗੀ, ਤਾਂ ਇੱਕ ਬੰਦੇ ਨਾਲ ਧੱਕੇਸ਼ਾਹੀ ਹੋ ਰਹੀ, ਜਦ ਕਿ ਉਹਦਾ ਕੋਈ ਰੋਲ ਹੀ ਨਹੀਂ ਹੈਗਾ।
ਕੁੱਟਣ ਚਾਲੂ ਕਰਤੇ। ਫਿਰ ਇਹ ਦੋ ਮਿੰਟ ਬਾਅਦ ਮੈਂ ਕਿਹਾ, ਭਾਜੀ ਮੈਂ ਪੈਸੇ ਮੰਗਾ ਰਿਹਾ ਵਾਂ। ਫਿਰ ਇਹ ਦੋ ਮਿੰਟ ਬਾਅਦ ਪ੍ਰੇਮਚੰਦ ਗਿਆ, ਕੁੱਟ ਕੁੱਟ ਕੇ ਫਿਰ ਗਿਆ, ਫਿਰ ਦੁਬਾਰੇ ਆਇਆ, ਫਿਰ ਇਹਨੇ ਮੇਰੇ ਅ, ਸਾਰੇ ਅ, ਪੈਂਟ ਪੁੰਟ ਲਵਾ ਕੇ ਫਿਰ ਇਹਨੇ ਅ, ਮੈਨੂੰ ਕੁੱਟਿਆ। ਜੋ ਕਿ ਜੋ ਕਿ ਇਹਦੇ ਵਿੱਚ ਇੱਕ ਬੰਦਾ ਇਹਨਾਂ ਦਾ ਆਫੀਸਰ ਕੋਈ ਸੀਗਾ, ਮੈਨੂੰ ਡਿਟੇਲ ਲਿਖਾਉਂਦੇ ਆ, ਮੇਰੇ ਤੋਂ ਪਰਚੇ ਤੇ ਸਾਈਨ ਕਰਾਉਂਦੇ ਆ ਬਲੈਂਕ ਕਾਗਜ਼ ਤੇ ਸਾਈਨ ਕੇ ਸਾਈਨ ਕਰਾ ਕੇ ਕਿ ਸਾਈਨ ਨਹੀਂ ਕਰਦਾ। ਮੈਂ ਕਿਹਾ ਨਹੀਂ ਕਰਾਂਗਾ। ਫਿਰ ਇਹਨਾਂ ਨੇ ਮੈਨੂੰ ਕੁੱਟਿਆ, ਫਿਰ ਇਹਨਾਂ ਨੇ ਸਾਈਨ ਕਰਾਏ।
ਜਿਹੜਾ ਅਮੀਰ ਬੰਦਾ ਵਾ ਉਹਦੇ ਲਈ ਕਾਨੂੰਨ ਅਲੱਗ ਆ, ਜਿਹੜਾ ਗਰੀਬ ਬੰਦਾ ਉਹਦੇ ਲਈ ਕਾਨੂੰਨ ਅਲੱਗ ਆ। ਸਿੱਧੀ ਜਿਹੀ ਗੱਲ, ਜੇ ਤਾਂ ਇਹਨਾਂ ਨੂੰ ਪੈਸੇ ਦਿਓ ਫਿਰ ਤੁਹਾਡੀ ਸੁਣਦੇ ਨੇ, ਪੈਸੇ ਨਾ ਦਿਓ ਤੇ ਗਰੀਬ ਦੀ ਸੁਣਵਾਈ ਹੈ ਨਹੀਂ।
ਉਹਨਾਂ ਨਾਲ ਲਗਾਤਾਰ ਉਹਨਾਂ ਦੀ ਮਿੰਨਤਾਂ ਕੀਤੀ, ਮੈਂ ਕਹਿੰਦਾ ਕਸੂਰ ਤਾਂ ਦੱਸੋ ਭਾਜੀ, ਜਿਹਨੇ ਲੱਖ ਰੁਪਏ ਦੇਣੇ ਉਹ ਬੰਦਾ ਬਾਹਰ ਘੁੰਮ ਰਿਹਾ ਵਾ, ਵੀ ਇਹਨੇ ਤਾਂ ਪੈਸੇ ਵੀ ਦਿੱਤੇ। ਕਹਿੰਦਾ ਕੋਈ ਨਹੀਂ, ਐਸਐਚਓ ਨਾਲ ਗੱਲ ਕਰ ਲਓ। ਐਸਐਚਓ ਸਾਹਿਬ ਫੋਨ ਨਹੀਂ ਚੱਕ ਰਹੇ।
ਹੁਣ ਇਹਨਾਂ ਐਲੀਗੇਸ਼ਨ ਲਾਇਆ ਵੀ ਏਐਸਆਈ ਜਿਹੜਾ ਹੈਗਾ ਪ੍ਰੇਮ ਚੰਦ, ਉਹਨੇ ਇਹਨਾਂ ਨਾਲ ਅ, ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ, ਜੋ ਵੀ ਗੱਲਬਾਤ ਸਾਹਮਣੇ ਇਹ ਕਹਿ ਰਹੇ ਨੇ ਵੀ ਅਸੀਂ ਕੰਪਲੇਂਟ ਦੇਣੀ। ਇਹਨੂੰ ਕਿਹਾ ਲਿਖਤੀ ਕੰਪਲੇਂਟ ਦੇ ਦਿਓ, ਆਪਾਂ ਉਹਦੀ ਪੜਤਾਲ ਕਰ ਲਾਂਗੇ, ਤਹਿਕੀਕਾਤ ਕਰ ਲਾਂਗੇ, ਅਗਰ ਉਹਦਾ ਜੋ ਵੀ ਕਸੂਰ ਸਾਹਮਣੇ ਆਇਆ ਆਪਣੇ ਆਪਾਂ ਕਾਰਵਾਈ ਕਰਾਂਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਸੱਤ ਨੰਬਰ ਥਾਣੇ ਦੇ ਬਾਹਰ ਖੜੇ ਹੋਏ ਹਾਂ। ਕੀ ਮਾਮਲਾ ਕੀ ਹੈ ਵੀ ਤੁਹਾਨੂੰ ਜਾਣੂ ਕਰਾਵਾਂਗੇ, ਲੇਕਿਨ ਇਹ ਤੁਹਾਨੂੰ ਤਸਵੀਰ ਦਿਖਾਣੀ ਲਾਜ਼ਮੀ ਹੈ ਕਿ ਸੱਤ ਨੰਬਰ ਥਾਣਾ, ਸੱਤ ਨੰਬਰ ਥਾਣੇ ਦੇ ਬਾਹਰ ਜਿਹੜਾ ਪ੍ਰੋਟੈਸਟ ਜਿਹੜਾ ਹੋ ਰਿਹਾ ਵਾ, ਤਮਾਮ ਜਿਹੜੇ ਲੋਕ ਇੱਥੇ ਬੈਠੇ ਹੋਏ ਨੇ, ਗੱਲਬਾਤ ਵੀ ਕਰਦੇ ਹਾਂ ਕਿ ਆ ਕੇ ਕੀ ਹੈ ਪੂਰਾ ਮਾਮਲਾ, ਕੀ ਹੈ ਮਾਮਲਾ।
ਅੱਜ ਅਸੀਂ ਥਾਣਾ ਸ- ਡਿਵੀਜ਼ਨ ਨੰਬਰ ਸੱਤ ਆਏ ਆ। ਪਾਰਸ ਜਿਹੜਾ ਡੀਲਰ ਆ, ਉਹ ਉਹ- ਉਹਨੂੰ ਦਿੱਤੇ ਹੋਏ ਸੀ ਤੇ ਉਹ ਤੋਂ ਬੰਦੇ ਨੇ ਪੈਸੇ ਲੈਣੇ ਸੀ ਤੇ ਉਹਦੇ ਵਿੱਚ ਹੀ ਇੱਕ ਗਵਾਹ ਸੀ ਪੱਪੂ। ਪੱਪੂ ਨਾਲ ਜਿਹੜਾ ਪੱਪੂ ਨੂੰ ਕਿੰਨੇ ਕਿੰਨੇ ਦਿਨ ਤੋਂ ਜਿਹੜੇ ਕੁਝ ਲੋਕ ਆ ਡਰਾ ਧਮਕਾ ਰਹੇ ਸੀ ਤੇ ਪੁਲਿਸ ਵਾਲੇ ਵੀ ਉਹਨੂੰ ਪੁਲਿਸ ਵਾਲੇ ਵੀ ਉਹਨੂੰ ਲਗਾਤਾਰ ਫੋਨ ਕਰਕੇ ਧਮਕੀਆਂ ਦੇ ਰਹੇ ਸੀ। ਤੇ ਕੱਲ ਉਹ ਸੱਤ ਨੰਬਰ ਡਿਵੀਜ਼ਨ ਨੰਬਰ ਸੱਤ ਥਾਣੇ ਆਇਆ ਸੀ ਤੇ ਥਾਣੇ ਆ ਕੇ ਜਿੱਦਾਂ ਹੀ ਪ੍ਰੇਮ ਚੰਦ ਨੇ ਉਹਨੂੰ ਫੋਨ ਕੀਤਾ, ਜਿੱਦਾਂ ਹੀ ਆਇਆ ਪ੍ਰੇਮ ਚੰਦ ਨੇ ਉਹਨੇ ਫ- ਉਹਦੇ ਫੋਨ ਖੋਲੇ ਤੇ ਉਹਦੇ ਨਾਲ ਧੱਕਾ ਮੁੱਕੀ, ਉਹਦੀ ਕੋਈ ਗੱਲ ਨਹੀਂ ਸੁਣੀ, ਧੱਕਾ ਮੁੱਕੀ ਕਰਕੇ ਉਹਨੂੰ ਅੰਦਰ ਬੰਦ ਕਰਤਾ। ਉਸ ਤੋਂ ਬਾਅਦ ਸਾਰੀ ਗੱਲ ਅਸੀਂ ਐਸਐਚਓ ਸਾਹਿਬ ਨੂੰ ਦੱਸੀ। ਮੈਂ ਕਿਹਾ ਵੀ ਬੰਦੇ ਦੇ ਨਾ ਕੋਈ ਸਾਈਨ ਆ, ਨਾ ਕਸੂਰ ਆ, ਨਾ ਕੋਈ ਪੈਸੇ ਦੀ ਰਿਸੀਵਿੰਗ ਆ। ਮੈਂ ਬੰਦਾ ਫਿਰ ਵੀ ਮੈਂ ਕਿਹਾ ਕੋਆਪਰੇਟ ਕਰਦਾ ਪਿਆ ਜੀ।
ਜਗ੍ਹਾ ਕਿੱਥੇ ਲਿੱਤੀ ਸੀ?
ਜਗ੍ਹਾ ਇੱਥੇ ਤਾਜਪੁਰ ਰੋਡ ਕੰਨੀ ਕਿਤੇ ਲਿੱਤੀ ਸੀ।
ਜਗ੍ਹਾ ਲਿੱਤੀ ਤੇ ਇੱਥੇ ਪੈਸੇ ਦਾ ਵੀ ਫੈਸਲਾ ਹੋ ਗਿਆ?
ਪੈਸੇ ਦਾ ਇੱਥੇ ਫੈਸਲਾ ਹੋ ਗਿਆ। ਅੱਜ ਅੱਜ ਫੇਰ ਉਹਨੂੰ ਪੱਪੂ ਨੂੰ ਤੇ ਪਾਰਸ ਨੂੰ ਅਸੀਂ ਇਹਨਾਂ ਨੂੰ ਕੱਲ ਗੱਲ ਕੀਤੀ ਵੀ ਪਾਰਸ ਨਾਲ ਜਿਹੜੀ ਗੱਲਬਾਤ ਕਰਕੇ ਵੀ ਜਿਹੜਾ ਵੀ ਇਹ ਬੰਦਾ ਵਾ, ਵੀ ਪਹਿਲੀ ਗੱਲ ਤਾਂ ਇਹਦੇ ਸਟਾਮ ਦਾ ਟਾਈਮ ਨਿਕਲਿਆ ਹੋਇਆ, ਵੀ ਇਹਨੇ ਪੈਸੇ ਟਾਈਮ ਸਿਰ ਕਿਸ਼ਤ ਨਹੀਂ ਦਿੱਤੀ ਨਾ ਭਰੀ, ਇਹਦਾ ਟਾਈਮ ਨਿਕਲਿਆ ਹੋਇਆ, ਤਿੰਨ ਚਾਰ ਸਾਲ ਲੇਟ ਆਏ ਬੰਦਾ, ਠੀਕ ਹੈ ਨਾ? ਫਿਰ ਵੀ ਚਲੋ ਇਹ ਗਰੀਬ ਬੰਦਾ ਵਾ।
ਮਤਲਬ ਤੁਹਾਡੇ ਕੋਲ ਮਤਲਬ ਪੂਰੇ ਪੁ- ਪੁ- ਪੁਖਤਾ ਪੁਖਤਾ ਪ੍ਰੂਫ ਹੈਗੇ ਨੇ?
ਹਾਂਜੀ ਹਾਂਜੀ, ਪੂਰੇ ਪੁਖਤਾ ਪ੍ਰੂਫ ਆ।
ਤੇ ਅਗਰ ਸਟਾਮ ਦੀ ਡੇਟ ਹੀ ਲੰਘ ਗਈ ਤੇ ਪੈਸੇ ਫਿਰ ਕਿੱਦਾਂ ਮਿਲ ਜਾਣਗੇ?
ਇਹਨਾਂ ਨੇ ਚਲੋ ਕੰਪਲੇਂਟ ਦਿੱਤੀ, ਅਸੀਂ ਫਿਰ ਵੀ ਚਲੋ ਗਰੀਬ ਬੰਦਾ ਵਾ, ਕੋਈ ਮਿਹਨਤ ਮਜ਼ਦੂਰੀ ਨਾਲ ਕਮਾਉਂਦਾ ਵਾ, ਉਹਦੇ ਨਾਲ ਪੂਰਾ ਕੋਆਪਰੇਟ ਕਰ ਰਹੇ ਸੀ ਵੀ ਜਿਹੜਾ ਡੀਲਰ ਆ ਪਾਰਸ, ਉਹਦੇ ਨਾਲ ਗੱਲ ਕਰਕੇ ਚਲੋ ਮੁਕਾ ਦਾਂਗੇ। ਤੇ ਅੱਜ ਉਹ ਜਿਹੜਾ ਪੱਪੂ ਨੂੰ ਫੇਰ ਪੁਲਿਸ ਵੱਲੋਂ ਫੋਨ ਕੀਤਾ, ਯਾਰ ਅਸੀਂ ਪਾਰਸ ਨੂੰ ਬੁਲਾਇਆ ਜੀ ਤੋਂ ਲੱਖ ਰੁਪਏ ਲੈਣੇ ਪਾਰਸ ਤੋਂ, ਤੇ ਪੱਪੂ ਨਾਲ ਕੋਈ ਵੀਹ ਤੀਹ ਹਜ਼ਾਰ ਰੁਪਏ ਦਾ ਵਿੱਚ ਲੈਣ ਦੇਣ ਹੋਊਗਾ, ਜਦ ਕਿ ਇਹਨੇ ਪਾਰਸ ਤੋਂ ਵੀ ਪੱਪੂ ਨੇ ਪੈਸੇ ਲੈਣੇ ਆ, ਪਲਾਟ ਵਿਕਵਾਈ ਦੇ ਪੈਸੇ ਪੂਸੇ ਲੈਣੇ ਆ ਤੋਂ ਪਰ ਹਾਂ ਦਲਾਲੀ ਲੈਣੀ ਆ ਤੋਂ ਜਿਹੜੀ ਕਮਿਸ਼ਨ ਆ ਉਹ ਲੈਣੀ ਆ।
ਮਤਲਬ ਆਪਣੀ ਦਲਾਲੀ ਲੈਣੀ ਹੈ।
ਉਹਦਾ ਕੱਲ ਜੇ ਉਹਨੇ ਪੱਪੂ ਨੇ ਜਾ ਕੇ ਉਹਨੂੰ ਕਿਹਾ ਭਾਜੀ ਹਿਸਾਬ ਕਰੋ, ਉਹ ਕਹਿੰਦਾ ਮੇਰਾ ਹਜੇ ਮੁਨੀਮ ਨਹੀਂ ਆਇਆ, ਮੈਂ ਤਿੰਨ ਚਾਰ ਦਿਨ ਬਾਅਦ ਯਾਨੀ ਕਿ ਆਊਗਾ ਉਦੋਂ ਹਿਸਾਬ ਕਰਾਂਗੇ। ਤੇ ਇੰਨੀ ਦੇਰ 'ਚ ਅੱਜ ਪੁਲਿਸ ਥਾਣੇ ਬੁਲਾ ਲਿਆ, ਐਸਐਚਓ ਸਾਹਿਬ ਦੇ ਕਮਰੇ 'ਚ ਇਹਨਾਂ ਦੀ ਬੈਠ ਕੇ ਗੱਲ ਹੋ ਗਈ। ਐਸਐਚਓ ਸਾਹਿਬ ਨੇ ਕਿਹਾ ਗਰੀਬ ਬੰਦਾ ਵਾ ਵੀ ਇਹਦਾ ਕਰ ਦਿਓ। ਪਾਰਸ ਕਹਿੰਦਾ ਜੀ ਮੈਂ ਤਾਂ ਕਿਸ਼ਤਾਂ 'ਚ ਪੈਸੇ ਦੇਊਂਗਾ। ਜਿਹੜਾ ਪੱਪੂ ਸੀ ਕਿ ਭਾਜੀ ਮੈਂ- ਅਹ ਕਿ ਜਿਹੜਾ ਹੈਗਾ ਸਰ ਕਿ ਮੇਰੇ ਮੇਰੇ ਨਾਲ ਆ, ਮੈਂ ਤੀਹ ਹਜ਼ਾਰ ਰੁਪਏ ਇਹਨੂੰ ਦੇ ਰਿਹਾ ਮੈਂ, ਠੀਕ ਹੈ ਨਾ, ਵੀ ਜੇ- ਜਿਹੜਾ ਦਸ ਵੀਹ ਹਜ਼ਾਰ ਦਾ ਹੋਰ ਲੈਣ ਦੇਣਾ ਉਹ ਬਾਅਦ 'ਚ ਕੋਈ ਨਹੀਂ ਮੈਂ ਦੇ ਦੂੰਗਾ, ਵੀ ਪਾਰਸ ਨਾਲ ਮੈਂ ਕਰ ਲੂੰਗਾ, ਮੈਂ ਤੋਂ ਪੈਸੇ ਹੀ ਲੈਣੇ ਪਾਰਸ ਤੋਂ ਕਿ ਨਹੀਂ। ਤੇ ਉਹ ਜਿੱਦਾਂ ਹੀ ਬਾਹਰ ਆਇਆ ਤੇ ਪ੍ਰੇਮ ਚੰਦ ਨੇ ਕੀ ਕੀਤਾ, ਜਦ ਇਹਨਾਂ ਦਾ ਮੁੱਕ ਗਿਆ ਉਹਨੇ ਤੀਹ ਹਜ਼ਾਰ ਰੁਪਏ ਵੀ ਦੇਤੇ ਉਹਨੂੰ, ਫੇਰ ਵੀ ਕੁੱਟ ਮਾਰ ਕਰਕੇ ਉਹਦੇ ਫੋਨ ਫੋਨ ਖੋ ਕੇ ਅੰਦਰ ਬਿਠਾਇਆ ਤੇ ਹੁਣ ਵੀ ਅੰਦਰ ਹੀ ਬੈਠਾ ਵਾ।
ਮਤਲਬ ਪੈਸੇ ਦੇਤੇ ਸੀਗੇ ਤੇ ਬਾਕੀ ਬਕਾਇਆ ਦੇਣਾ ਸੀਗਾ,
ਹਾਂ ਹਾਂ, ਜਿਹੜੇ ਬੰਦੇ ਤੋਂ ਲੱਖ ਰੁਪਏ ਲੈਣੇ ਉਹਨੂੰ ਪੁਲਿਸ ਕੁਛ ਨਹੀਂ ਕਹਿ ਰਹੀ, ਜਿਹੜਾ ਮੇਨ ਡੀਲਰ ਆ, ਹਾਂ ਜਿਹੜਾ ਮੇਨ ਡੀਲਰ ਆ ਜਿੱਤੋਂ ਪੈਸੇ ਲੈਣੇ ਆ ਉਹਨੂੰ ਕੁਛ ਨਹੀਂ ਕਹਿ ਰਹੀ, ਜਿੱਤੋਂ ਇਹਨੇ ਪਲਾਟ ਲਿੱਤਾ ਵਾ ਜਿਹਦਾ ਐਗਰੀਮੈਂਟ ਆ ਉਹਨੂੰ ਕੁਛ ਨਹੀਂ ਕਹਿ ਰਹੀ ਪੁਲਿਸ।
ਮਤਲਬ ਪੈਂਹਠ ਹਜ਼ਾਰ ਵਾਲੇ ਨੂੰ ਬਿਠਾ ਲਿਆ।
ਤੇ ਜਿਹੜਾ ਇੱਕ ਵਿੱਚ ਬੰਦਾ ਉੱਦਾਂ ਹੀ ਗਵਾਹ ਵਾ ਉਹਨੂੰ ਕਮਜ਼ੋਰ ਸਮਝ ਕੇ ਜਾਂ ਗਰੀਬ ਸਮਝ ਕੇ ਜਾਂ ਪਤਾ ਨਹੀਂ ਦੂਜੀ ਪਾਰਟੀ ਨੇ ਪੁਲਿਸ ਨੂੰ ਪੈਸੇ ਦਿੱਤੇ ਹੋਊਗੇ ਜਾਂ ਕਿਸੇ ਦਾ ਫੋਨ ਸਿਫਾਰਸ਼ ਲਾਈ ਹੋਊਗੀ ਤਾਂ ਇੱਕ ਬੰਦੇ ਨਾਲ ਧੱਕੇਸ਼ਾਹੀ ਹੋ ਰਹੀ, ਜਦ ਕਿ ਉਹਦਾ ਕੋਈ ਰੋਲ ਹੀ ਨਹੀਂ ਹੈਗਾ।
ਲੇਕਿਨ ਹੁਣ ਮਾਮਲਾ ਲਿਪਟਿਆ ਕਿੱਥੇ? ਤੁਸੀਂ ਧਰਨਾ ਲਗਾਤਾ, ਮਾਮਲਾ ਲਿਪਟ ਗਿਆ ਸੀਗਾ, ਫਿਰ ਧਰਨਾ ਕਿਉਂ ਲਗਾਤਾ?
ਮੈਂ ਆਇਆ, ਮੈਂ ਦੇਖਿਆ ਉਹ ਬੰਦੇ ਨੂੰ ਅੰਦਰ ਬਿਠਾਇਆ, ਮੈਂ ਪੁੱਛਿਆ, ਮੈਂ ਪ੍ਰੇਮ ਸਿੰਘ ਨੂੰ ਪੁੱਛਿਆ, ਉੱਥੋਂ ਨਿਕਲ ਗਿਆ, ਕੋਈ ਗੱਲ ਨਹੀਂ ਦੱਸ ਕੇ ਗਿਆ। ਮੈਂ ਕਹਿ ਰਿਹਾ ਬੰਦੇ ਨੂੰ ਬਾਹਰ ਤਾਂ ਕੱਢੋ ਯਾਰ, ਜਦੋਂ ਉਹਨੇ ਪੈਸੇ ਹੀ ਦਿੱਤੇ ਕੋਈ ਗੱਲ ਹੀ ਨਹੀਂ ਹੈ, ਉਹਦਾ ਕਸੂਰ ਤਾਂ ਦੱਸੋ ਕੀ ਆ। ਉਹਨੂੰ ਫੇਰ ਵੀ ਅੰਦਰ ਬਿਠਾਇਆ, ਉਹਨੂੰ ਬਾਹਰ ਹੀ ਨਹੀਂ ਕੱਢ ਰਹੇ। ਉਹਨੇ ਪੈਸੇ ਵੀ ਦਿੱਤੇ। ਮੈਂ ਐਸਐਚਓ ਸਾਹਿਬ ਨੂੰ ਤਿੰਨ ਚਾਰ ਵਾਰ ਫੋਨ ਕੀਤਾ, ਉਹਨਾਂ ਨੇ ਫੋਨ ਚੱਕਿਆ ਨਹੀਂ। ਮੈਂ ਸੀਪੀ ਸਾਹਿਬ ਨੂੰ ਵੀ ਕੀਤਾ, ਉਹਨਾਂ ਨੇ ਵੀ ਨਹੀਂ ਚੱਕਿਆ। ਕੋਈ ਇੱਥੇ ਗੱਲ ਨਹੀਂ ਸੁਣ ਰਿਹਾ। ਉਲਟਾ ਜਿਹੜੀ ਦੂਜੀ ਪਾਰਟੀ ਹੈ ਉਹਦਾ ਪੱਖਪਾਤ ਕੀਤਾ ਜਾ ਰਿਹਾ ਵਾ, ਇਹ ਬੰਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਅਫਸਰਾਂ ਨੂੰ ਫੋਨ ਕਰੇ, ਅਫਸਰ ਫੋਨ ਨਹੀਂ ਚੱਕ ਰਹੇ।
ਮਤਲਬ ਪੈਸੇ ਮਤਲਬ ਪੈਸੇ ਦੇਣ ਦੇ ਬਾਵਜੂਦ ਵੀ ਅੰਦਰ ਕਰਤਾ,
ਹਾਂਜੀ, ਪੈਸੇ ਤੀਹ ਹਜ਼ਾਰ ਦਿੱਤੇ ਆ, ਪਾਰਸ ਨੂੰ ਦਿੱਤੇ, ਪਾਰਸ ਨੇ ਉਹ ਮੁੰਡੇ ਨੂੰ ਦਿੱਤੇ। ਦੇਣ ਤੋਂ ਬਾਅਦ ਵੀ ਪੁਲਿਸ ਦੇ ਸਾਹਮਣੇ ਪੈਸੇ ਦਿੱਤੇ, ਦੇਣ ਤੋਂ ਬਾਅਦ ਵੀ ਉਹਨੂੰ ਅੰਦਰ ਕਰਤਾ। ਤੇ ਜਿਹੜੇ ਬੰਦੇ ਤੋਂ ਉਹਨਾਂ ਨੇ ਪੈਸੇ ਲੈਣੇ, ਜਿਹੜਾ ਮੇਨ ਡੀਲਰ ਆ, ਜਿਹੜਾ ਮੇਨ ਡੀਲਰ ਆ ਜਿੱਤੋਂ ਲੱਖ ਰੁਪਏ ਲੈਣੇ, ਉਹ ਬੰਦਾ ਬਾਹਰ ਘੁੰਮ ਰਿਹਾ, ਆਰਾਮ ਨਾਲ ਬੈਠ ਰਿਹਾ ਤੇ ਚਲਾ ਵੀ ਗਿਆ ਆਪਣੇ ਘਰੇ। ਤੇ ਜਿਹਦਾ ਕੋਈ ਕਸੂਰ ਨਹੀਂ, ਜਿਹੜਾ ਵਿੱਚ ਵੈਸੇ ਹੀ ਗਵਾਹ ਸੀ, ਉਹਨੂੰ ਅੰਦਰ ਬਿਠਾਇਆ ਹੋਇਆ।
ਮਤਲਬ ਮਾਤੜ ਬੰਦਾ ਹੁਣ
ਜਿਹੜਾ ਮਾਤੜ ਬੰਦਾ ਵਾ, ਸ਼ਰੀਫ ਆ, ਗਰੀਬ ਆ, ਕੁਝ ਵੀ ਕਹਿ ਲਓ, ਉਹਨੂੰ ਅੰਦਰ ਬਿਠਾਇਆ। ਵੀ ਇੰਨਾ ਇਨਸਾਫ ਹੋ ਰਿਹਾ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ, ਗਰੀਬ ਲੋਕਾਂ ਨਾਲ, ਆਮ ਲੋਕਾਂ ਨਾਲ ਇਹ ਇਨਸਾਫ ਹੋ ਰਿਹਾ ਵਾ।
ਤੇ ਉਹਦਾ ਪਰਿਵਾਰ ਜਿਹਨੂੰ ਅੰਦਰ ਬਿਠਾਇਆ,
ਇਹ ਸਾਰੇ ਖੜੇ ਆ, ਆਪਸੀ ਸਾਰਾ ਉਹਦਾ ਪਰਿਵਾਰ ਹੀ ਆ, ਉਹਦੇ ਘਰ ਦੇ ਵੀ ਸਾਰੇ ਆ ਰਹੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਬਿਨਾਂ ਦੱਸੇ ਇੱਥੇ ਆ ਗਿਆ ਕਿ ਨਾਰਮਲ ਗੱਲ ਆ, ਮੈਨੂੰ ਬੁਲਾਇਆ ਵਾ।
ਫੋਨ ਕਰਕੇ ਫੋਨ ਕਰਕੇ ਬੁਲਾਇਆ
ਫੋਨ ਕਰਕੇ ਪੁਲਿਸ ਨੇ ਉਹਨੂੰ ਥਾਣੇ ਬੁਲਾਇਆ ਵਾ ਤੇ ਬੁਲਾਇਆ ਤੇ ਉਹ ਤਾਂ ਨਾਰਮਲ ਗੱਲ ਕਰਨ ਆਇਆ ਵੀ ਜਿਹੜੀ ਗੱਲ ਆ ਚਲੋ ਹੋ ਗਈ ਆ, ਕੱਲ ਵੀ ਹੋ ਗਈ ਸੀ ਤੀਹ ਤਰੀਕ ਤੱਕ, ਕੱਲ ਗੱਲ ਹੋਈ ਸੀ ਵੀ ਤੀਹ ਤਰੀਕ ਤੱਕ ਸਾਰੇ ਬੰਦਿਆਂ ਨੂੰ ਉਹ ਕਰਕੇ ਕੱਲ ਗੱਲ ਹੋਈ ਸੀ ਵੀ ਸਭ ਖਤਮ ਕਰ ਦਾਂਗੇ। ਕੱਲ ਵੀ ਇਹਨੇ ਇਦਾਂ ਹੀ ਕੀਤਾ, ਪ੍ਰੇਮ ਚੰਦ ਜੀ ਨੇ ਉਹਨੂੰ ਬਿਨਾਂ ਗੱਲ ਤੋਂ ਹੀ ਕੋਈ ਗੱਲ ਨਹੀਂ ਪੁੱਛੀ, ਫੋਨ ਕਰਕੇ ਬੁਲਾਇਆ, ਅਗਲਾ ਆ ਗਿਆ, ਫੋਨ ਕਰੇ ਤੇ ਉਹਦੇ ਕੱਲ ਵੀ ਫੋਨ ਖੋ ਕੇ ਅੰਦਰ ਬਿਠਾ ਲਿਆ। ਉਹ ਵੀ ਐਸਐਚਓ ਸਾਹਿਬ ਨੂੰ ਗੱਲ ਦੱਸੀ, ਐਸਐਚਓ ਸਾਹਿਬ ਨੇ ਕਿਹਾ ਭੇਜ ਦਿਓ ਯਾਰ, ਬੰਦੇ ਦਾ ਕੋਈ ਕਸੂਰ ਹੀ ਨਹੀਂ। ਅੱਜ ਫੇਰ ਉਹੀ ਕੰਮ ਹੋਇਆ, ਐਸਐਚਓ ਸਾਹਿਬ ਤੋਂ ਵੀ ਵੱਡਾ ਹੋ ਗਿਆ ਤਾਂ ਅਫਸਰਾਂ ਤੋਂ ਵੀ ਵੱਡਾ ਹੋ ਗਿਆ ਪ੍ਰੇਮ ਚੰਦ। ਜਦ ਐਸਐਚਓ ਸਾਹਿਬ ਨੇ ਫੈਸਲਾ ਕਰਾਤਾ, ਸਭ ਕੁਝ ਹੋ ਗਿਆ, ਉਹਨੂੰ ਪੈਸੇ ਵੀ ਦੇਤੇ ਬੰਦੇ ਨੂੰ, ਤੇ ਦੂਜੇ ਜਿਹੜੇ ਪੈਸੇ ਆ ਹੋਰ ਕੋਈ ਦਸ ਵੀਹ ਹਜ਼ਾਰ ਦਾ ਹੋਰ ਸੀ, ਉਹ ਕਹਿੰਦਾ ਮੈਂ ਅੱਧੇ ਘੰਟੇ 'ਚ ਮੰਗਾ ਰਿਹਾ। ਉਸ ਦੇ ਬਾਵਜੂਦ ਵੀ ਉਹਨੂੰ ਕੁੱਟਮਾਰ ਕਰਕੇ ਬਿਠਾ ਤਾ। ਕੱਲ ਵੀ ਪ੍ਰੇਮਚੰਦ ਪੈਸੇ ਮੰਗ ਰਿਹਾ ਸੀ, ਕਹਿੰਦਾ ਮੈਨੂੰ ਪੈਸੇ ਦੇ ਦਸ ਹਜ਼ਾਰ, ਤੇ ਅੱਜ ਵੀ ਉਹਨੂੰ ਕਹਿ ਰਿਹਾ ਸੀ ਮੈਨੂੰ ਪੈਸੇ ਦੇ ਦਸ ਪੰਦਰਾਂ ਹਜ਼ਾਰ ਰੁਪਏ, ਤੇਰਾ ਮੈਂ ਨਿਬੇੜਤਾ ਹੀ ਇਹ ਉਹ, ਜੇ ਪੈਸੇ ਨਹੀਂ ਦਿੱਤੇ ਤਾਂ ਅੰਦਰ ਬਿਠਾ ਦੋਗੇ, ਕਿਸੇ ਗਰੀਬ ਨਾਲ ਧੱਕਾ ਕਰ ਦੋਗੇ? ਇਹ ਪ੍ਰੇਮਚੰਦ ਜਿਹੜਾ ਵਾ, ਇਹਦੀ ਪਹਿਲਾਂ ਵੀ ਕਿੰਨੀ ਇਦਾਂ ਦੀ ਸ਼ਿਕਾਇਤਾਂ ਨੇ, ਮਿਸਬਿਹੇਵ ਕਰਦਾ ਲੋਕਾਂ ਨਾਲ, ਸਹੀ ਤਰੀਕੇ ਨਾਲ ਪਬਲਿਕ ਡੀਲਿੰਗ ਨਹੀਂ ਕਰਦਾ। ਤੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਡੀਜੀਪੀ ਸਾਹਿਬ ਨੂੰ ਵੀ ਇਦਾਂ ਦੇ ਜਿਹੜੇ ਅਫਸਰ ਆ ਇਹਨਾਂ ਤੇ ਕਾਰਵਾਈ ਕਰੋ, ਜਿਹੜੇ ਇੱਥੇ ਗੁੰਡਾਗਰਦੀ ਵੀ ਕਰਦੇ ਨੇ, ਲੋਕਾਂ ਨਾਲ ਤਾਂ ਸਿੱਧੀ ਲੁੱਟ ਕਰਦੇ ਨੇ।
ਤੁਸੀਂ ਉਹਨਾਂ ਨੂੰ ਐਸਐਚਓ ਨਾਲ ਗੱਲਬਾਤ ਕੀਤੀ ਕਿ ਹੁਣ ਜਦੋਂ ਉਹਨੇ ਪੈਸੇ ਦਿੱਤੇ ਬਾਕੀ ਪੈਂਤੀ ਹਜ਼ਾਰ ਰਹਿੰਦਾ ਤੇ ਉਹਨੂੰ ਰਿਲੀਜ਼ ਕਰ ਦਿਓ,
ਐਸਐਚਓ ਐਸਐਚਓ ਸਾਹਿਬ ਨੂੰ ਮੈਂ ਫੋਨ ਕਰ ਰਿਹਾ, ਮੇਰਾ ਫੋਨ ਹੀ ਨਹੀਂ ਚੱਕ ਰਹੇ। ਮੈਂ ਅੰਦਰ ਜਿਹੜਾ ਉਹਨਾਂ ਦੇ ਰੀਡਰ ਆ ਕੋਈ, ਉਹਨਾਂ ਨਾਲ ਲਗਾਤਾਰ ਉਹਨਾਂ ਦੀ ਮਿੰਨਤਾਂ ਕੀਤੀ, ਮੈਂ ਕਿਹਾ ਇਹਦਾ ਕਸੂਰ ਤਾਂ ਦੱਸੋ ਭਾਜੀ, ਜਿਹਨੇ ਲੱਖ ਰੁਪਏ ਦੇਣੇ ਉਹ ਬੰਦਾ ਬਾਹਰ ਘੁੰਮ ਰਿਹਾ ਵਾ, ਵੀ ਇਹਨੇ ਤਾਂ ਪੈਸੇ ਵੀ ਦਿੱਤੇ। ਕਹਿੰਦਾ ਕੋਈ ਨਹੀਂ ਐਸਐਚਓ ਨਾਲ ਗੱਲ ਕਰ ਲਓ, ਐਸਐਚਓ ਸਾਹਿਬ ਫੋਨ ਨਹੀਂ ਚੱਕ ਰਹੇ। ਮੈਂ ਤਾਂ ਸੀਪੀ ਸਾਹਿਬ ਨੂੰ ਫੋਨ ਲਾਇਆ ਵੀ ਉਹਨਾਂ ਨੂੰ ਵੀ ਦੱਸ ਦੇਵਾਂ ਵੀ ਕਿੰਨੀ ਇਮਾਨਦਾਰੀ ਨਾਲ ਉਹਨਾਂ ਦੀ ਪੁਲਿਸ, ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਹੈ, ਕੰਮ ਕਰ ਰਹੀ ਹੈ, ਉਹਨਾਂ ਨੂੰ ਵੀ ਦੱਸ ਦੇਵਾਂ।
ਪਰ ਉੱਪਰ ਏਸੀਪੀ ਬੈਠੇ ਉਹਨਾਂ ਨੂੰ ਮਿਲ ਲਓ।
ਏਸੀਪੀ ਸਾਹਿਬ ਨੂੰ ਹੁਣ ਜਾਣੇ, ਸਾਨੂੰ ਤਾਂ ਪਹਿਲਾਂ ਉੱਥੇ ਹੈਗੇ ਸੀ ਸੰਦੀਪ ਜੀ, ਉਹਨਾਂ ਦਾ ਪਤਾ ਲੱਗਿਆ, ਅੱਜ ਪਤਾ ਲੱਗਿਆ ਵੀ ਦੂਜੇ ਆ ਗਏ ਆ, ਵੀ ਚਲੋ ਉਹਨਾਂ ਨਾਲ, ਹਾਂ ਅਸ਼ੋਕ ਜੀ ਆਏ ਨੇ, ਮੈਂ ਹੁਣ ਪਤਾ ਕੀਤਾ ਵਾ, ਚਲੋ ਉਹਨਾਂ ਨੂੰ ਵੀ ਦੱਸ ਦਿੰਨੇ ਆ। ਪਰ ਹੁਣ ਕੋਈ ਇੱਥੇ ਗੱਲ ਨਹੀਂ ਸੁਣ ਰਿਹਾ ਤੇ ਪਰੇਸ਼ਾਨ ਹੋ ਕੇ ਕੀ ਕਰੀਏ। ਕੱਲ ਵੀ ਇੱਦਾਂ ਹੀ ਧੱਕੇਸ਼ਾਹੀ ਕੀਤੀ, ਅੱਜ ਵੀ ਕੀਤੀ। ਜਿਹੜਾ ਉਹ ਪ੍ਰੇਮ ਆ ਉਹਦੇ ਕੋਲ ਮੇਰੇ ਖਿਆਲ ਨਾਲ ਕੇਸ ਵੀ ਨਹੀਂ ਹੈਗਾ, ਉਹ ਉਹਨੇ ਕੋਈ ਗੱਲ ਹੀ ਨਹੀਂ ਕੀਤੀ, ਉੱਥੋਂ ਨਿਕਲ ਜਾਂਦਾ ਵਾ ਬਿਠਾ ਕੇ। ਅਨਿਲ ਕੋਲ ਕੇਸ ਆ, ਕਿਸੇ ਹੋਰ ਕੋਲ।
ਕਿੱਦਾਂ ਦੇਖਦੇ ਹੋ ਯਾਰ ਇਹ ਫਿਰ ਇਹ ਮਤਲਬ ਬੰਦਾ ਪੈਸੇ ਵੀ ਦੇ ਰਿਹਾ, ਉੱਤੋਂ ਬੈਠ ਵੀ ਰਿਹਾ।
ਭਾਜੀ ਗੱਲ ਇਸ ਤਰੀਕੇ ਤਰੀਕੇ ਦੀ ਹੈ, ਜਿਹੜਾ ਜਿਹੜਾ ਅਮੀਰ ਬੰਦਾ ਵਾ ਉਹਦੇ ਲਈ ਕਾਨੂੰਨ ਅਲੱਗ ਆ, ਜਿਹੜਾ ਗਰੀਬ ਬੰਦਾ ਉਹਦੇ ਲਈ ਕਾਨੂੰਨ ਅਲੱਗ ਆ, ਸਿੱਧੀ ਜਿਹੀ ਗੱਲ। ਜੇ ਤਾਂ ਇਹਨਾਂ ਨੂੰ ਪੈਸੇ ਦਿਓ ਫਿਰ ਤੁਹਾਡੀ ਸੁਣਦੇ ਨੇ, ਪੈਸੇ ਨਾ ਦਿਓ ਤਾਂ ਇਹ ਗਰੀਬ ਦੀ ਸੁਣਵਾਈ ਹੈ ਨਹੀਂ। ਠੀਕ ਹੈ ਜੀ। ਹੁਣ ਚਲੋ ਜਿਹੜੇ ਬੰਦੇ ਦਾ ਕਸੂਰ ਹੈ ਨਹੀਂ, ਲੈਣ ਦੇਣਾ ਯਾਰ, ਕਮਿਸ਼ਨ ਕਮਿਸ਼ਨ ਤੇ ਹਰ ਕੋਈ ਦੁਨੀਆ ਕੰਮ ਕਰਦੀ ਹੈ, ਠੀਕ ਹੈ, ਹਰ ਹਰ ਕੋਈ ਕੰਮ ਕਰ। ਤੁਸੀਂ ਯਾਰ ਜਿਹੜੇ ਬੰਦੇ ਨੇ ਪੈਸੇ ਦੇਤੇ ਫਿਰ ਕਦੇ ਬਿਠਾ, ਅਗਲੇ ਨੇ ਪੈਸੇ ਮੰਗੇ ਰਿਸ਼ਵਤ ਨਹੀਂ ਦਿੱਤੀ, ਸਿੱਧੀ ਜੀ ਗੱਲ। ਕਿਉਂਕਿ ਇੱਦਾਂ ਜੀ ਕਰਪਟ ਅਫਸਰ,
ਉਹ ਉਹਨੇ ਵੀ ਪਾਰਸ ਤੋਂ ਦੋ ਲੱਖ ਕਮਿਸ਼ਨ ਦੇਣੀ ਹੈ, ਪੁਲਿਸ ਦਵਾਵੇ ਉਹਦੀ ਵੀ ਵਿਚਾਰੇ ਦੀ, ਜਿਹੜੇ ਨੂੰ ਅੰਦਰ ਬਿਠਾਇਆ ਵਾ।
ਪਰ ਜੇ ਜੇ ਇਹ ਗੁੰਡਾਗਰਦੀ ਹੋ ਰਹੀ ਹੈ, ਗੁੰਡਾ ਪੁਲਿਸ ਪੁਲਿਸ ਕੋਈ ਕੋਈ ਕਿਸੇ ਦਾ
ਉਹਨੇ ਪਲਾਟ ਵੀ ਦਵਾਇਆ, ਉਹਦੇ ਕੋਲ ਹੋਰ ਕਿੰਨੇ ਸਟਾਂਪ ਪਏ ਆ, ਜਿਹੜਾ ਪਾਰਸ ਜਿਹੜਾ ਲੋਕਾਂ ਨੂੰ ਪਲਾਟ ਨਹੀਂ ਦੇ ਰਿਹਾ, ਉਹਨਾਂ ਦੇ ਪੈਸੇ ਨਹੀਂ ਮੋੜ ਰਿਹਾ, ਉਹ ਵੀ ਦਵਾਵੇ ਪੁਲਿਸ। ਫਿਰ ਬਤੇਰੇ ਲੋਕ ਆ ਪਰੇਸ਼ਾਨ।
ਕੋਈ ਅਥਾਰਟੀ ਹੈ ਨਹੀਂ, ਕੋਈ ਅਥਾਰਟੀ ਹੈ ਨਹੀਂ ਪੁਲਿਸ ਕੋਲ ਕਿਸੇ ਦਾ ਪੈਸਾ ਧੱਕੇ ਨਾਲ ਦਵਾਉਣ ਦਾ। ਇਹ ਗੁੰਡਾ ਟੈਕਸ ਹੈ। ਗੁੰਡਾ ਕਿਉਂ ਤੂੰ ਉਹਦੇ ਖਰੀਦਿਆ ਹੋਇਆ, ਤੂੰ ਉਹਦੇ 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 ਨਾਲ ਪੈਸੇ ਪੂਸੇ ਖਾ ਗਿਆ ਤਾਂ ਦਫ਼ਤਰ ਜਾ ਕੇ ਸਲਾਮੀ ਕਰਦਾ ਮੈਂ ਕਿਸ ਕਿਸ ਲਈ ਬਈ ਹੈ?
ਪੈਸੇ ਪੂਸੇ ਦੀ ਕੋਈ ਪ੍ਰੇਮਚੰਦ ਜੀ ਨਾਲ ਹੋ ਗਈ ਹੋਗੀ ਸੈਟਿੰਗ ਇੱਥੇ। ਕੱਲ ਵੀ ਕੱਲ ਵੀ ਅਸੀਂ ਦੱਸਿਆ, ਇੱਕ ਹੋਰ ਇਹਦਾ ਪਾਰਟਨਰ ਆ ਸੁਨੀਲ, ਉਹਦੇ ਘਰ ਦੀ ਜਿਹੜਾ ਵਿਨੋਦ ਆ ਜਿਹਨੇ ਪਲਾਟ ਲਿੱਤਾ ਸੀ, ਖੜਾ ਹੋ ਕੇ ਇੱਕ ਨਦੀਮ ਆ ਇੱਥੇ ਰਹਿੰਦਾ, ਉਹਦੇ ਘਰ ਦੀ ਫੋਟੋ ਖਿੱਚ ਕੇ ਭੇਜ ਰਹੇ ਸੀ। ਅਸੀਂ ਦੱਸਿਆ ਅੰਦਰ ਵੀ ਉਹਦੇ ਘਰ ਦੀ ਫੋਟੋ ਖਿੱਚ ਕੇ ਭੇਜ ਰਹੇ ਕਿ ਤੂੰ ਕਿ ਮੈਂ ਤੇਰੇ ਘਰ ਕੇ ਬਾਹਰ ਖੜਾ ਹੂੰ, ਆ ਦੇਖ ਤੇਰੇ ਘਰ ਦੀ ਫੋਟੋ, ਕਿ ਤੈਨੂੰ ਮੈਂ ਦੱਸੂਗਾ, ਤੇਰੇ ਨਾਲ ਇਹ ਕਰਾ ਦੂੰਗਾ, ਉਹ ਕਰਾ ਦੂੰਗਾ। ਉਹਨੂੰ ਭੇਜ ਰਹੇ ਸੀ। ਆਹ ਦੇਖੋ, ਆਹ ਨੰਬਰ ਤੋਂ ਭੇਜੀ ਆ।
ਆ ਫੋਟੋਆਂ ਭੇਜ ਰਿਹਾ ਉਹਦੇ ਘਰ ਦੇ ਬਾਹਰ ਦੇ।
ਆਹ ਨੰਬਰ ਵੀ ਆ ਬੰਦੇ ਉਹਦੇ ਘਰ ਦੇ ਬਾਹਰ ਦੀ। ਉਹ ਜੇ ਦੱਸਿਆ ਉਹ ਤੇ ਕਾਰਵਾਈ ਨਹੀਂ ਕਰ ਰਹੇ। ਜੇ ਕੱਲ ਨੂੰ ਉਹ ਬੰਦੇ ਦੇ ਕੁਝ ਹੋ ਗਿਆ, ਨੁਕਸਾਨ ਹੋ ਗਿਆ, ਕਿਸੇ ਨੇ ਮਾਰਤਾ, ਉਹਦਾ ਜ਼ਿੰਮੇਵਾਰ ਕੌਣ ਆ?
ਹੁਣ ਧਰਨਾ ਤੁਸੀਂ ਲਗਾਇਆ ਤੇ ਬਰਕਰਾਰ ਰੱਖੋਗੇ ਇਹਨੂੰ ਜਦੋਂ ਤੱਕ ਉਹਨੂੰ ਬਾਹਰ ਨਹੀਂ ਕੱਢਦੇ?
ਹਾਂ, ਉੱਥੇ ਇੱਥੇ ਬੈਠੇ ਹਾਂ ਅਸੀਂ, ਹੋਰ ਵੀ ਬੰਦੇ ਆ ਰਹੇ ਆ, ਸਾਰਿਆਂ ਨੂੰ ਮੈਸੇਜ ਲੱਗ ਗਿਆ ਵਾ, ਹੋਰ ਵੀ ਆ ਰਹੇ ਆ, ਕੀ ਪਤਾ ਵੱਡਾ ਹੋ ਜਾਏ, ਸ਼ਾਮ ਤੱਕ ਚੱਲ ਜਾਏ। ਐਸਐਚਓ ਸਾਹਿਬ ਤਾਂ ਫੋਨ ਚੱਕ ਨਹੀਂ ਰਹੇ। ਚਾਹੇ ਕੋਈ ਇੱਥੇ ਇਲਾਕੇ 'ਚ ਮਰਡਰ ਹੋ ਜਾਏ, ਕੁਝ ਵੀ ਹੋ ਜਾਏ, ਐਸਐਚਓ ਸਾਹਿਬ ਨੂੰ ਤਾਂ ਕੋਈ ਧਿਆਨ ਹੀ ਨਹੀਂ ਹੈ। ਮੈਂ ਤਿੰਨ ਚਾਰ ਉਹਨਾਂ ਨੂੰ ਚਾਰ ਪੰਜ ਵਾਰੀ ਫੋਨ ਕਰਤਾ, ਉਹਨਾਂ ਨੇ ਇੱਕ ਵੀ ਫੋਨ ਨਹੀਂ ਚੱਕਿਆ, ਰਿਸੀਵ ਕੀਤਾ ਹੀ ਨਹੀਂ।
ਤੁਸੀਂ ਏਸੀਪੀ ਸਾਹਿਬ ਨੂੰ ਮਿਲ ਲਓ ਇੱਕ ਵਾਰੀ।
ਅਸੀਂ ਇੱਥੇ ਬੈਠੇ ਹਾਂ, ਜਿੰਨੇ ਆਣਾ ਹੋਊਗਾ ਆ ਜਾਊਗਾ ਜੀ, ਅਸੀਂ ਥੱਲੇ ਬੈਠੇ ਹਾਂ। ਹੁਣ ਕਿਹਨੂੰ ਕਿਹਨੂੰ ਦੱਸੀਏ ਜਾ ਕੇ, ਸਭ ਨੂੰ ਪਤਾ ਹੀ ਆ।
ਪਤਾ ਗੱਲ ਵੀਰੇ, ਜਦ ਤੱਕ ਵੀਰੇ ਇਦਾਂ ਦੇ ਕਰਪਟ ਅਫਸਰਾਂ ਦੇ ਨਕੇਲ ਨਹੀਂ ਕਸੀ ਜਾਂਦੀ ਨਾ, ਇਹ ਇਦਾਂ ਦੇ ਗਰੀਬ ਬੰਦੇ ਪਤਾ ਨਹੀਂ ਕਿੰਨੇ ਡੇਲੀ ਕਰਦੇ ਹੁਣ। ਇਹ ਤਾਂ ਚਲੋ ਸਾਡੇ ਨੌਲੇਜ 'ਚ ਅਸੀਂ ਆ ਕੇ ਖੜ ਗਏ, ਹੋ ਜਿਹੜੇ ਮਾਤਰ ਬੰਦੇ ਸਾਈਕਲ ਵਾਲੇ, ਮੋਟਰਸਾਈਕਲ ਵਾਲੇ ਕੋਈ ਜਾਂਦੇ ਹੁਣ, ਇਹ ਤਾਂ ਸਰੇਆਮ ਧੱਕਾ ਕਰਦੇ ਨੇ ਹੈ, ਸਿੱਧਾ ਰਿਸ਼ਵਤਖੋਰੀ, ਸਿੱਧਾ ਪੈਸੇ ਘੁਸਖੋਰੀ।
ਕੱਲ ਵੀ ਅਸੀਂ ਇਹ ਗੱਲ ਜਿਹੜੀ ਇਹਨੇ ਕੱਲ ਵੀ ਅਸੀਂ ਐਸਐਚਓ ਸਾਹਿਬ ਨੂੰ ਦੱਸਿਆ ਸੀ ਵੀ ਪ੍ਰੇਮ ਚੰਦ ਨੇ ਇੱਦਾਂ ਕੀਤਾ, ਕਹਿੰਦਾ ਨਿਕੰਮਾ ਬੰਦਾ ਮੇਰੇ ਪੱਲੇ ਪੈ ਗਿਆ। ਅੱਜ ਫੇਰ ਉਹਨੇ ਇਹੀ ਹਰਕਤ ਕਰਤੀ। ਐਸਐਚਓ ਸਾਹਿਬ ਨੂੰ ਪਤਾ ਹੀ ਹੈ ਉਹਦੇ ਬਾਰੇ, ਉਹ ਕਿੰਨਾ ਕੁ ਕਿ- ਕਿੱਦਾਂ ਦਾ ਬੰਦਾ ਵਾ ਵੀ ਉਹ ਤੇ। ਅਸੀਂ ਤਾਂ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਨੂੰ ਉਹਨੂੰ ਸਸਪੈਂਡ ਕੀਤਾ ਜਾਵੇ ਤੇ ਕਾਰਵਾਈ ਕੀਤਾ ਜਾਵੇ।
ਸਿੱਧਾ ਸਿੱਧਾ ਸਸਪੈਂਡ ਕਰੇ
ਅਸੀਂ ਤਾਂ ਕੰਪਲੇਂਟ ਦੇਵਾਂਗੇ ਉਹਦੇ ਖਿਲਾਫ, ਫਿਰ ਪੁਲਿਸ ਨੂੰ ਦੇਖਦੇ ਆ ਕੀ ਕਾਰਵਾਈ ਕਰਦੀ ਹੈ, ਨਹੀਂ ਕਰੂਗੀ ਅਸੀਂ ਬੈਠੇ ਆ ਉੱਥੇ।
ਬਿਲਕੁਲ ਇਹ ਸੀਗਾ ਜਿਸ ਸ਼ਖਸ ਨਾਲ ਕੁੱਟਮਾਰ ਕੀਤੀ, ਉਹ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਕੀ ਨਾਮ ਹੈ?
ਜੀ ਪੱਪੂ ਵਰਮਾ।
ਕੀ ਹੋਇਆ ਕੀ ਸੀਗਾ, ਕੀ ਮਾਮਲਾ ਸੀਗਾ, ਕਿੰਨੇ ਕੁੱਟਮਾਰ ਕੀਤੀ?
ਮੈਨੂੰ ਇੱਥੇ ਫੋਨ ਕੀਤਾ ਗਿਆ ਇੱਕ ਵਜੇ ਦੇ ਲਗਭਗ ਕਿ ਪੱਪੂ ਕਿੱਥੇ ਆ, ਤੇਰਾ ਇੱਕ ਕੇਸ ਮਤਲਬ ਪੰਜ ਸੱਤ ਦਿਨਾਂ ਤੋਂ ਆ ਰਿਹਾ ਸੀਗਾ, ਮੈਂ ਕੱਲ੍ਹ ਵੀ ਆਇਆ ਸੀਗਾ, ਜਿਹਦਾ ਜਿਹਦੇ ਵਿੱਚ ਪ੍ਰੇਮ ਚੰਦ ਜੀ ਨੇ ਮੇਰੇ ਨਾਲ ਬੈਂਸਾ ਬੈਂਸੀ ਕਰਕੇ ਧੱਕਾ ਮੁੱਕੀ ਕਰਕੇ ਤੇ ਅੰਦਰ ਬੰਦ ਬਿਠਾਤਾ।
ਹੂੰ ਹੂੰ
ਤੇ ਮੇਰੇ ਨਾਲ ਰਾਜਵੀਰ ਜੀ ਆਏ ਹੋਏ ਸੀਗੇ, ਉਹ ਕਹਿੰਦੇ ਤੁਸੀਂ ਅੰਦਰ ਨਹੀਂ ਬਿਠਾ ਸਕਦੇ ਹੋ, ਜਿਹੜੀ ਗੱਲਬਾਤ ਹੈਗੀ ਆ ਮੈਂ ਆ ਕੇ ਉੱਥੇ ਆਪਣਾ ਪਾਰਸ ਜੀ ਨਾਲ ਕਰਕੇ ਕਲੀਅਰ ਕਰਕੇ ਤੁਹਾਨੂੰ ਸ਼ਾਮ ਤੱਕ ਰਿਪੋਰਟ ਦਿੰਦੇ ਆ। ਠੀਕ ਹੈ ਜੀ। ਉਹਦੇ ਬਾਅਦ 'ਚ ਇਹਨਾਂ ਨੇ ਮੈਨੂੰ ਛੱਡਤਾ, ਮੈਂ ਚੱਲ ਗਿਆ ਸੀਗਾ। ਅੱਜ ਮੈਨੂੰ ਇੱਕ ਵਜੇ ਫੋਨ ਕੀਤਾ ਪਾਰਸ ਜੀ ਨੇ ਕਿ ਤੀਹ ਹਜ਼ਾਰ ਰੁਪਏ ਦੇ ਨਾਲ ਆਪਣਾ ਸੌਟ ਸੌਟ ਆਊਟ ਹੁੰਦਾ, ਤੀਹ ਹਜ਼ਾਰ ਰੁਪਏ ਲੈ ਕੇ ਆ ਜਾ, ਬਾਕੀ ਆਪਾਂ ਬਾਅਦ 'ਚ ਕਰਾਂਗੇ ਤੇਰਾ ਮੇਰਾ ਹਿਸਾਬ ਲੈਣ ਦੇਣ। ਮੈਂ ਕਿਹਾ ਬਾਊ ਜੀ ਮੈਂ ਤੁਹਾਡੇ ਤੋਂ ਲੈਣੇ ਆ ਦੋ ਲੱਖ ਚਾਰ ਹਜ਼ਾਰ ਇੱਕ ਲੈਣਾ ਵਾ, ਇੱਕ ਲੱਖ ਪੰਦਰਾਂ ਹਜ਼ਾਰ ਮੇਰਾ ਉੱਦਾਂ ਦਿੱਤਾ ਹੋਇਆ ਵਾ ਉਹ ਲੈਣਾ ਵਾ। ਠੀਕ ਹੈ ਜੀ। ਉਹ ਕਹਿੰਦੇ ਉਹ ਆਊਗਾ ਜਦ ਮੁਨੀਮ ਤਾਂ ਹਿਸਾਬ ਹੋਊਗਾ, ਸ਼ੁੱਕਰਵਾਰ ਹਿਸਾਬ ਹੋਊਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਤੀਹ ਹਜ਼ਾਰ ਰੁਪਏ ਮੈਂ ਕਿਹਾ ਬਾਊ ਜੀ ਲੈ ਕੇ ਆ ਰਿਹਾ। ਉਹਦਾ ਜਿਹੜਾ ਇੱਕ ਵਿਨੋਦ ਨਾਂ ਹੈਗਾ ਮੁੰਡਾ, ਮੇਰੇ ਤੋਂ ਪਲਾਟ ਲਿੱਤਾ ਸੀਗਾ ਉਹਨੇ, ਉਹਦਾ ਹਿਸਾਬ ਕਿਤਾਬ ਨਿਕਲਦਾ ਸੀਗਾ ਮੇਰੇ ਕੋਲ ਸਤਾਈ ਹਜ਼ਾਰ ਦਾ, ਮੈਂ ਤੀਹ ਹਜ਼ਾਰ ਆ ਕੇ ਜਮ੍ਹਾਂ ਕਰਾਤੇ, ਜੋ ਕਿ ਮੇਰੀ ਮਿਹਨਤਾਨਾ ਕੱਟ ਕੇ ਤੀਹ ਹਜ਼ਾਰ ਆ ਕੇ ਜਮ੍ਹਾਂ ਕਰਾਤੇ। ਮੈਂ ਕਿਹਾ ਤੀਹ ਹਜ਼ਾਰ ਜਮ੍ਹਾਂ ਕਰਾ ਕੇ ਫਿਰ ਇਹਨਾਂ ਨੇ ਕਿਹਾ ਕਿ ਤੂੰ ਉਹ ਪਲਾਟ ਵਾਪਸ ਲੈ ਰਿਹਾ ਵਾ, ਉਹਦੀ ਕਮਿਸ਼ਨ ਤੇਰੀ ਮਿਹਨਤਾਨਾ ਨਹੀਂ ਮਿਲਣਾ ਵਾ, ਤੂੰ ਉਹਦੇ ਪੈਸੇ ਦੇਈਂ। ਮੈਂ ਕਿਹਾ ਮੈਨੂੰ ਪੰਜ ਦਿਨ ਦਾ ਟਾਈਮ ਦੇ ਦਿਓ। ਠੀਕ ਹੈ ਜੀ, ਪੰਜ ਦਿਨ ਦੇ ਬਾਅਦ ਮੈਂ ਆ ਕੇ ਤੁਹਾਡੇ ਪੈਸੇ ਜਮ੍ਹਾਂ ਕਰਾ ਦਾਂਗਾ। ਇੱਕ ਅੰਦਰ ਅਫਸਰ ਬੈਠਿਆ, ਕਹਿੰਦਾ ਜੀ ਪੰਜ ਦਿਨ ਦਾ ਤੂੰ ਹੁਣੇ ਪੈਸੇ ਅੱਧੇ ਘੰਟੇ 'ਚ ਕਿੱਤੇ ਕਿੱਤੇ ਨਹੀਂ ਤਾਂ ਤੈਨੂੰ ਅੰਦਰ ਡੱਕ ਕੇ ਹੁਣੇ ਤੈਨੂੰ ਦੱਸਦੇ ਆ ਕੀ ਹੁੰਦਾ, ਤੇਰੇ 'ਤੇ ਪਰਚਾ ਦਿੰਦੇ ਆ। ਮੈਂ ਕਿਹਾ ਪਰਚਾ ਨਹੀਂ, ਮੈਂ ਕਿਸੇ ਤੋਂ ਲੈਣ ਦੇਣ ਕਰਨਾ ਵਾ, ਮੇਰੇ ਪੈਸੇ ਨਹੀਂ ਕੋਈ ਬੰਦਾ ਦੇ ਰਿਹਾ, ਜਦ ਮੈਨੂੰ ਮਿਲਣਗੇ ਮੈਨੂੰ ਦੋ ਚਾਰ ਦਿਨਾਂ ਦਾ ਟਾਈਮ ਤਾਂ ਚਾਹੀਦਾ ਵਾ। ਜੋ ਕਿ ਪਾਰਸ ਜੀ ਨੂੰ ਟਾਈਮ ਇਹਨਾਂ ਨੇ ਤਿੰਨ ਮਹੀਨੇ ਦਾ ਦੇਤਾ ਇੱਕ ਲੱਖ ਲਈ।
ਜੀ। ਕਾਹਦੇ ਲਾਰਿਆਂ ਤੋਂ ਕਿ
ਤੇ ਤੇ ਮੈਨੂੰ ਮੈਨੂੰ ਜਿਹੜਾ ਹੈਗਾ, ਮੈਨੂੰ ਅਗਲਾ ਕਹਿੰਦਾ ਵਾ ਕਿ ਤੈਨੂੰ ਬੱਤੀ ਹਜ਼ਾਰ ਛੱਤੀ ਹਜ਼ਾਰ ਰੁਪਏ ਲਈ ਤੈਨੂੰ ਹੁਣੇ ਅੱਧੇ ਘੰਟੇ ਦਾ ਟਾਈਮ ਦਿੱਤਾ ਹੋਇਆ। ਮੈਂ ਮੇਰੇ ਨਾਲ ਆਏ ਸੀਗੇ ਇੱਕ ਰੋਸ਼ਨ ਜੀ, ਮੈਂ ਕਿਹਾ ਭਾਜੀ ਕਰ ਦਿਓ ਅਰੇਂਜਮੈਂਟ।
ਕੁੱਟਮਾਰ ਕਿੰਨੇ ਕੀਤੀ?
ਕੁੱਟਮਾਰ ਉਹਦੇ ਬਾਅਦ 'ਚ ਮੈਨੂੰ ਦੋ ਮਿੰਟ ਬਿਠਾਇਆ ਗਿਆ, ਕਹਿੰਦਾ ਚੱਲ ਅੰਦਰ ਬੈਠ ਦਾ, ਚੱਲਦਾ ਵਾ ਕਿ ਨਹੀਂ ਚੱਲਦਾ? ਮੈਂ ਕਿਹਾ ਕੋਈ ਗੱਲ ਨਹੀਂ ਜੀ, ਜਾਨਾ ਵਾ, ਮੇਰਾ ਬੰਦਾ ਆ ਰਿਹਾ ਵਾ, ਠੀਕ ਹੈ ਜੀ, ਪੈਸੇ ਲੈ ਕੇ ਪੈਸੇ ਦਿੰਦਾ। ਉਧਰੋਂ ਇੱਧਰ ਦੋ ਤਿੰਨ ਡਾਂਗਾ ਇਹਨਾਂ ਨੇ ਚੱਕੀਆਂ, ਅੰਦਰ ਲੈ ਕੇ ਗਏ। ਉਹਦੇ ਬਾਅਦ 'ਚ ਮੈਨੂੰ ਬੁਲਾਇਆ, ਕਹਿੰਦੇ ਤੈਨੂੰ ਕੁਛ ਨਹੀਂ ਕਹਿੰਦਾ, ਚੱਲ ਅੰਦਰ ਬਹਿ ਜਾ, ਇੱਥੇ ਨਹੀਂ ਬੈਠੂਗਾ। ਅੰਦਰ ਗਿਆ, ਪਿੱਛੋਂ ਪ੍ਰੇਮ ਚੰਦ ਉਸ ਜਿਹੜਾ ਜਿਹੜਾ ਹੈਗਾ ਉੱਥੇ ਰਿਕਾਰਡਿੰਗ ਵੀ ਆਈ ਹੈ, ਪ੍ਰੇਮ ਚੰਦ ਨੇ ਆਂਦੇ ਹੀ ਮੈਨੂੰ ਧੱਕੇ ਨਾਲ ਖਿੱਚ ਕੇ ਅੰਦਰ ਕਰ ਲਿਆ, ਜਿੱਥੇ ਕੈਮਰੇ ਨਹੀਂ ਲੱਗੇ ਹੋਏ ਨੇ। ਉਹਦੇ ਵਿੱਚ ਜਾਂਦੇ ਹੀ ਸਰ ਉਹਨੇ ਡਾਂਗਾ ਚੱਕ ਕੇ ਨਾਲ ਹੀ ਮੇਰੀ ਬੈਲਟ ਖੁਲਵਾਤੀ, ਮੇਰੇ ਜੁੱਤੇ ਖੁਲਵਾਤੇ। ਇਹਨਾਂ ਨੇ ਦੋ ਬੰਦਿਆਂ ਨੇ ਮੇਰੇ ਉੱਤੇ ਬਹਿ ਕੇ ਲੱਤਾਂ ਦਾ ਰੱਖ ਕੇ, ਜਿਹੜੀ ਕਿ ਇਹਨਾਂ ਨੇ ਦੱਬ ਕੇ ਮੈਨੂੰ
ਲੱਗੇ ਦੇਖਾ ਬੂਟ ਦੇ ਨਿਸ਼ਾਨ, ਇੱਧਰ ਘੁੰਮ ਜਾ, ਮੈਨੂੰ ਆ ਬੂਟ ਦੇ ਨਿਸ਼ਾਨ ਦੇਖੋ,
ਦੱਬ ਕੇ ਕੁੱਟਣ ਚਾਲੂ ਕਰਤੇ। ਠੀਕ ਹੈ ਜੀ, ਕੁੱਟਣ ਚਾਲੂ ਕਰਤੇ। ਫਿਰ ਇਹ ਦੋ ਮਿੰਟ ਬਾਅਦ ਮੈਂ ਕਿਹਾ ਭਾਜੀ ਮੈਂ ਪੈਸੇ ਮੰਗਾ ਰਿਹਾ ਵਾਂ। ਫਿਰ ਇਹ ਦੋ ਮਿੰਟ ਬਾਅਦ ਪ੍ਰੇਮ ਚੰਦ ਗਿਆ, ਕੁੱਟ ਉੱਟ ਕੇ ਫਿਰ ਗਿਆ, ਫਿਰ ਦੁਬਾਰੇ ਆਇਆ, ਫਿਰ ਇਹਨੇ ਮੇਰੇ ਸਾਰੇ ਪੈਂਟ ਪੁੰਟ ਲਵਾ ਕੇ ਫਿਰ ਇਹਨੇ ਮੈਨੂੰ ਕੁੱਟਿਆ। ਜੋ ਕਿ ਜੋ ਕਿ ਇਹਦੇ ਵਿੱਚ ਇੱਕ ਬੰਦਾ ਇਹਨਾਂ ਦਾ ਆਫੀਸਰ ਕੋਈ ਸੀਗਾ, ਮੈਨੂੰ ਡਿਟੇਲ ਲਿਖਾਉਂਦੇ ਆ, ਮੇਰੇ ਤੋਂ ਪਰਚੇ ਤੇ ਸਾਈਨ ਕਰਾਉਂਦੇ ਆ ਬਲੈਂਕ ਕਾਗਜ਼ ਤੇ ਸਾਈਨ ਕੇ ਸਾਈਨ ਕਰਾ ਕੇ ਕਿ ਸਾਈਨ ਨਹੀਂ ਕਰਦਾ, ਮੈਂ ਕਿਹਾ ਨਹੀਂ ਕਰਾਂਗਾ। ਫਿਰ ਇਹਨਾਂ ਨੇ ਮੈਨੂੰ ਕੁੱਟਿਆ, ਫਿਰ ਇਹਨਾਂ ਨੇ ਸਾਈਨ ਕਰਾਏ ਦੇ ਕਿ ਮੈਨੂੰ ਹੱਥ ਫੜ ਕੇ ਇਹਨਾਂ ਨੇ ਸਾਈਨ ਕਰਾਏ ਆ।
ਠੀਕ ਕੁੱਟਿਆ ਤੈਨੂੰ?
ਹਾਂਜੀ, ਹੱਥ ਫੜ ਕੇ ਸਾਈਨ ਕਰਾਏ। ਉਹ
ਸਰ ਇਹ ਮਾਮਲਾ ਗੁੰਡਾਗਰਦੀ ਹੈ ਪੂਰਾ, ਜੋ ਵਰਦੀ ਦੇ ਵਿੱਚ ਇਹਨਾਂ ਨੇ ਗੁੰਡੇ ਭਰਤੀ ਕੀਤੇ ਹੋਏ ਨੇ, ਸਿਫਾਰਸ਼ਾਂ ਦੇ ਉੱਪਰ ਇਹਨਾਂ ਨੇ ਭਰਤੀ ਕੀਤੇ ਨੇ, ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੈਗੀ ਕਿ ਕਿਹਦੇ ਨਾਲ ਕਿਸ ਤਰ੍ਹਾਂ ਵਰਤਣਾ, ਕਿਸ ਤਰ੍ਹਾਂ ਕੀ। ਇਹ ਕੋਈ ਇਹਨੇ ਕੋਈ ਚੋਰੀ ਤਾਂ ਨਹੀਂ ਕੀਤਾ, ਕਿਸੇ ਨੇ ਮਰਡਰ ਤਾਂ ਨਹੀਂ ਕੀਤਾ, ਜੋ ਇੰਨੀ ਤਰ੍ਹਾਂ ਬੁਰੇ ਤਰ੍ਹਾਂ ਕੁੱਟਿਆ ਇਹਨੂੰ।
ਲੇਕਿਨ ਮੈਂ ਇੱਥੇ ਗੱਲ ਟੋਕਾਂਗਾ, ਪੰਜਾਬੀ ਤਾਂ ਯੂਪੀ 'ਚ ਰਹਿੰਦੇ ਨੇ, ਉੱਥੇ ਪੁਲਿਸ ਨਹੀਂ ਕਹਿੰਦੀ ਹੋਊਗੀ ਇੱਦਾਂ ਫਿਰ?
ਸਭ ਰਹਿੰਦੇ ਨੇ, ਉੱਥੇ ਤਾਂ ਦੇਖੋ, ਉੱਥੇ ਪੁਲਿਸ ਬਹੁਤ ਵਧੀਆ ਵਾ, ਸਭ ਨਾਲ ਕੋਆਪਰੇਟ ਕਰਦੀ, ਸਭ ਨਾਲ ਚੱਲਦੀ ਹੈ। ਇੱਥੇ ਜਿਹੜੇ ਜਿਹੜੇ ਯੂਪੀ ਬਿਹਾਰ ਦੇ ਕੋਈ ਆਂਦਾ ਵਾ, ਉਹਨੂੰ ਕੋਆਪਰੇਟ ਨਹੀਂ ਕਰਦੇ, ਉਹਨੂੰ ਉਲਟਾ ਕਹਿੰਦੇ ਤੁਸੀਂ ਜੁੱਤੀ ਥੱਲੇ ਰਹੋਗੇ। ਜੁੱਤੀ ਥੱਲੇ ਜੇ ਇਹ ਰੱਖਦੇ ਇਹ ਰੱਖ ਸਕਦੇ ਤਾਂ ਅਸੀਂ ਵੀ ਰੱਖ ਸਕਦੇ ਜੁੱਤੀ ਥੱਲੇ।
ਐਸਐਚਓ ਨੇ ਹੁਣ ਕੀ ਗੱਲਬਾਤ ਕੀਤੀ?
ਐਸਐਚਓ ਨੇ ਕਿਹਾ ਜੋ ਬਣਦੀ ਕਾਰਵਾਈ ਕਰ ਮੈਂ ਕਰੂੰਗਾ, ਬਟ ਮੈਂ ਇਹੀ ਗੱਲ ਕਹਿਣਾ, ਜਦ ਜਦ ਸਾਡੇ ਬੰਦੇ ਨੂੰ ਨਜਾਇਜ਼ ਕੁੱਟਿਆ ਨਾ, ਹੁਣੇ ਮੈਂ ਐਸ ਐਸਐਚਓ ਦੇ ਅੰਦਰ ਪੁਲਿਸ ਸਟੇਸ਼ਨ ਦੇ ਵਿੱਚ ਥੱਪੜ ਮਾਰਦਾ ਸੀ ਪੁਲਿਸ ਵਾਲੇ ਦੇ, ਇਹ ਮਿੰਟ 'ਚ ਕਾਰਵਾਈ ਕਰੇ, ਬੇਸ਼ੱਕ ਉਹ ਗਲਤ ਕਿਉਂ ਨਾ ਹੋਵੇ, ਕਾਰਵਾਈ ਕਰਨਗੇ ਕਿ ਇਹਨੇ ਪੁਲਿਸ ਤੇ ਹੱਥ ਚੱਕਿਆ। ਪਰ ਮੈਂ ਇੱਕ ਚੈਲੰਜ ਕਰਦਾ ਵਾ, ਉਹ ਜਿਹੜਾ ਸਿਵਲ ਹਸਪਤਾਲ ਸਿਵਲ ਵਰਦੀ ਦੇ ਵਿੱਚ ਸੀਗਾ ਅੰਦਰ ਇਹਨੂੰ ਕੁੱਟਿਆ, ਉਹ ਆ ਜਾਵੇ ਮੈਂ ਥੱਪੜ ਮਾਰੂੰਗਾ ਅੰਦਰ, ਉਹ ਜਿਹੜੀ ਕਾਰਵਾਈ ਕਰਨੀ ਕਰ ਲਵੇ, ਮੈਂ ਚੈਲੰਜ ਕਰਦਾ ਵਾਂ।
ਬਿਲਕੁਲ, ਇਹ ਉਹ ਸ਼ਖਸ ਹੈਗਾ ਵਾ ਜਿਸ ਨਾਲ ਅੰਦਰ ਕੁੱਟਮਾਰ ਕੀਤੀ ਹੈ, ਮੀਡੀਆ ਸਾਹਮਣੇ ਆਇਆ ਕਿਉਂਕਿ ਹਵਾਲਾਤ 'ਚ ਹੁਣ ਬਾਹਰ ਆਇਆ ਸੀਗਾ। ਤੇ ਇਹਦੇ ਨਾਲ ਇਹਦੇ ਹਾਲਾਤ ਤੁਹਾਨੂੰ ਦਿਖਾ ਦਾਂ ਕਿ ਇਹਦੇ ਕਹਿਣ ਦੇ ਮੁਤਾਬਿਕ ਕਿ ਜਿਹੜੇ ਕੁੱਟਮਾਰ ਕੀਤੀ ਹੈ, ਕੱਪੜੇ ਉਤਾਰੇ ਗਏ ਮੇਰੇ, ਉਸ ਤੋਂ ਬਾਅਦ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ। ਫੇਸ ਦੇ ਸਕਦੇ ਹੋ, ਇਹ ਫੇਸ ਦੇ ਸਕਦੇ ਹੋ ਪੂਰੇ ਪੂਰੇ ਜਿਹੜੇ ਨੇ ਇਹਨਾਂ ਕੁੱਟਮਾਰ ਕੀਤੀ ਗਈ। ਹੁਣ ਦੇਖਦੇ ਹਾਂ ਕਿ ਐਸਐਚਓ ਤੇ ਕੀ ਕਾਰਵਾਈ ਕਰਨਗੇ। ਜੋ ਥਾਣੇ ਦੇ ਬਾਹਰ ਸੱਤ ਨੰਬਰ ਦੇ ਬਾਹਰ ਜੋ ਟੈਸਟ ਕੀਤਾ ਜਾ ਰਿਹਾ ਸੀ, ਮਾਮਲਾ ਕੀ ਹੈ ਜਾਣੂ ਭੁਪਿੰਦਰ ਜੀ ਕੋਲ ਕਰਾਂਦੇ ਐਸਐਚਓ ਨੇ ਥਾਣਾ ਡਿਵੀਜ਼ਨ ਸੱਤ। ਸਰ, ਕੀ ਮਾਮਲਾ ਕੀ ਸੀਗਾ, ਆਖਿਰ ਕੀ ਸਾਹਮਣੇ ਆਇਆ, ਧਰਨਾ ਲਗਵਾਉਣ ਦੀ ਮਜਬੂਰੀ ਕੀ ਹੋ ਗਈ ਸੀ ਉਹਨਾਂ ਦੀ?
ਸਾਡੇ ਕੋਲ ਕੰਪਲੇਂਟ ਆਈ ਸੀ ਕਿ ਵਿਨੋਦ ਨਿਗਮ ਜੀ ਨੇ, ਉਹਨਾਂ ਨੇ ਕੰਪਲੇਂਟ ਦਿੱਤੀ ਸੀਗੀ ਵੀ ਉਹਨਾਂ ਨੇ ਜਿਹੜਾ ਮੁੰਡਾ ਪੱਪੂ ਹੈ ਉਹਦੇ ਥਰੂ ਪਲਾਟ ਲਿਆ ਸੀ ਜਸਵਿੰਦਰ ਸਿੰਘ ਕੋਲੋਂ।
ਜੀ ਜੀ ਜੀ
ਪਲਾਟ ਜਸਵਿੰਦਰ ਸਿੰਘ ਕੋਲੋਂ ਲਿਆ ਸੀਗਾ, ਪਰ ਇਹ ਪੇਮੈਂਟਾਂ ਕਿਸ਼ਤਾਂ ਜਿਹੜੀਆਂ ਨੇ ਇਹ ਪੱਪੂ ਨੂੰ ਦੇ ਰਹੇ ਸੀ ਕਿ ਪੱਪੂ ਰਿਸੀਵ ਕਰ ਰਿਹਾ ਸੀਗਾ।
ਜੀ ਜੀ
ਪੱਪੂ ਨੇ ਅੱਗੇ ਜਿਹੜੇ ਪੈਸੇ ਹੈ ਕਿਸ਼ਤਾਂ ਵਾਲੇ, ਉਹ ਜਸਵਿੰਦਰ ਸਿੰਘ ਤੱਕ ਨਹੀਂ ਪਹੁੰਚਾਏ ਤੇ ਸੱਠ ਹਜ਼ਾਰ ਰੁਪਏ ਦਾ ਰੌਲਾ ਸੀ।
ਜੀ ਜੀ
ਸੱਠ ਹਜ਼ਾਰ ਰੁਪਏ ਉਹਨੇ ਆਪਣੇ ਕੋਲ ਰੱਖ ਲਿਆ, ਇੱਕ ਲੱਖ ਉਹਨੇ ਅੱਗੇ ਪਹੁੰਚਾਤਾ ਸੀ, ਇੱਕ ਲੱਖ ਸੱਠ ਹਜ਼ਾਰ ਦਾ ਰੌਲਾ ਸੀਗਾ।
ਜੀ
ਤੇ ਇਹਦੇ ਸੰਬੰਧੀ ਦੋਨੇ ਪਾਰਟੀਆਂ ਆਈਆਂ ਸੀਗੀਆਂ, ਇਹਨਾਂ ਨੇ ਆਪਣਾ ਬੈਠ ਕੇ ਆਪਸ ਵਿੱਚ ਇਹ ਗੱਲ ਨਿਬੜ ਗਈ ਸੀਗੀ, ਪੈਸਿਆਂ ਦਾ ਲੈਣ ਦੇਣ ਸੀ, ਆਪ- ਆਪ- ਆਪਣੇ ਤੌਰ ਤੇ ਇਹਨਾਂ ਨਿਬੇੜ ਲਿਆ ਸੀਗਾ।
ਜੀ ਜੀ
ਹੁਣ ਇਹਨਾਂ ਐਲੀਗੇਸ਼ਨ ਲਾਇਆ ਵੀ ਏਐਸਆਈ ਜਿਹੜਾ ਹੈਗਾ ਪ੍ਰੇਮ ਚੰਦ, ਉਹਨੇ ਇਹਨਾਂ ਨਾਲ ਅ, ਬਦਸਲੂਕੀ ਕੀਤੀ ਹੈ, ਕੁੱਟਮਾਰ ਕੀਤੀ, ਜੋ ਵੀ ਗੱਲਬਾਤ ਸਾਹਮਣੇ ਇਹ ਕਹਿ ਰਹੇ ਨੇ ਵੀ ਅਸੀਂ ਕੰਪਲੇਂਟ ਦੇਣੀ।
ਜੀ ਜੀ
ਇਹਨੂੰ ਕਿਹਾ ਲਿਖਤੀ ਕੰਪਲੇਂਟ ਦੇ ਦਿਓ, ਆਪਾਂ ਉਹਦੀ ਪੜਤਾਲ ਕਰ ਲਾਂਗੇ, ਤਹਿਕੀਕਾਤ ਕਰ ਲਾਂਗੇ, ਅਗਰ ਉਹਦਾ ਜੋ ਵੀ ਕਸੂਰ ਸਾਹਮਣੇ ਆਇਆ ਆਪ ਦੇ ਖਿਲਾਫ ਆਪਾਂ ਕਾਰਵਾਈ ਕਰ
ਜੀ। ਲੇਕਿਨ ਤਾਂ ਤੁਹਾਡੇ ਬੈਠੇ ਹੋਏ ਰਾਜੀਨਾਮਾ ਹੋ ਚੁੱਕਾ ਹੈ, ਦੋਨੋਂ ਪਾਰਟੀਆਂ ਨੇ ਸਮ ਆਪਣੇ ਆਪ ਗੱਲ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਲੇਕਿਨ ਫਿਰ ਇੱਕ ਏਐਸਆਈ ਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾਏ ਨੇ, ਉਸ ਦਾ ਕੀ ਰੋਲ ਕੀ ਸੀਗਾ? ਕਿ ਐਸ ਸਟੇਸ਼ਨ ਹਾਊਸ ਆਫੀਸਰ ਤੋਂ ਉੱਪਰ ਨੇ ਹੋ ਗਏ ਨੇ ਉਹ, ਕਿ ਸਟੇਸ਼ਨ ਹਾਊਸ ਆਫੀਸਰ ਨੇ ਜਦੋਂ ਇੱਕ ਚੀਜ਼ ਕਹਿ ਦਿੱਤੀ ਹੈ ਕਿ ਹਾਂ ਵੀ ਇਸ ਚੀਜ਼ ਦਾ ਰਾਜ਼ੀਨਾਮਾ ਹੋ ਗਿਆ ਵਾ ਤੇ ਤੁਸੀਂ ਵਿੱਚ ਦਖਲਅੰਦਾਜ਼ੀ ਨਾ ਕਰੋ ਤੇ ਇਸ ਨੂੰ ਰਫਾ ਦਫਾ ਕਰੋ ਕਿਉਂਕਿ ਦੋਨੋਂ ਪਾਰਟੀਆਂ ਸਹਿਮਤ ਨੇ, ਲੇਕਿਨ ਉਸ ਤੋਂ ਬਾਅਦ ਜਿੱਦਾਂ ਆਰੋਪ ਲਗਾਏ ਜਾ ਰਹੇ ਨੇ ਕਿ ਇਹ ਸਹਿਮਤੀ ਸੀਗੀ ਕਿ ਨਹੀਂ ਸੀਗੀ?
ਉਦੋਂ ਮੈਂ ਥਾਣੇ ਨਹੀਂ ਸੀ, ਮੈਂ ਕਹਿ ਕੇ ਚਲਿਆ ਗਿਆ ਸੀਗਾ, ਮੁੰਡਾ ਸਾਡਾ ਪਵਨ ਕੁਮਾਰ ਹੈ, ਉਹ ਇਹਨਾਂ ਦਾ ਕੰਪਰੋਮਾਈਜ਼ ਕਰਾ ਰਿਹਾ ਸੀ, ਉਹਨੇ ਕਰਾਤਾ ਸੀਗਾ।
ਜੀ ਜੀ
ਮੈਂ ਹੈ ਨਹੀਂ ਸੀ, ਮੈਂ ਚਲਾ ਗਿਆ ਸੀਗਾ, ਮੈਂ ਜਾ ਚੁੱਕਾ ਸੀ। ਬਾਅਦ 'ਚ ਇਹਨਾਂ ਰਾਜੀਨਾਮਾ ਹੋ ਗਿਆ। ਇਹ ਕਹਿ ਰਹੇ ਨੇ ਵੀ ਜਦੋਂ ਰਾਜੀਨਾਮਾ ਹੋ ਕੇ ਬਾਹਰ ਜਾ ਰਹੀ ਸੀ, ਅੱਗੋਂ ਏਐਸਆਈ ਆ ਗਿਆ, ਏਐਸਆਈ ਪ੍ਰੇਮ ਚੰਦ, ਉਹਨਾਂ ਨਾਲ ਇਹਨਾਂ ਦੀ ਜੋ ਵੀ ਹੋਈ ਹੈ ਮਿਸ ਹੈਪਨਿੰਗ ਆਪਸ ਵਿੱਚ ਹੋਈ ਇਹਨਾਂ ਦੀ, ਉਹਨਾਂ ਨਾਲ ਹੋਈ ਹੈ।
ਜੀ
ਉਦੋਂ ਮੈਂ ਥਾਣੇ ਨਹੀਂ ਸੀਗਾ, ਹੁਣ ਮੈਂ ਆਇਆ ਵਾਂ, ਹੁਣ ਮੈਂ ਇਹਨਾਂ ਨੂੰ ਸਾਰੀ ਗੱਲ ਦੱਸੀ ਹੈ।
ਬਿਲਕੁਲ ਜੀ।
ਇਹ ਆਪਾਂ ਰਿਟਨ ਕੰਪਲੇਂਟ ਲੈ ਕੇ ਜੋ ਤੇ ਬਣਦਾ ਕਾਰਵਾਈ ਕਰ ਦਾਂਗੇ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਥਾਣਾ ਡਿਵੀਜ਼ਨ ਸੱਤ ਦੇ ਐਸਐਚਓ ਭੁਪਿੰਦਰ ਜੀ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਮਾਮਲਾ ਧਿਆਨ ਸੀਗਾ ਤੇ ਪੈਸਾ ਲੈਣ ਦੇਣ ਸੀਗਾ ਤੇ, ਅ, ਗੱਲ ਜਿਹੜੀ ਹੈ ਸੋਲੂਸ਼ਨ ਹੋ ਚੁੱਕਾ ਹੋਇਆ ਸੀਗਾ। ਲੇਕਿਨ ਤੁਹਾਨੂੰ ਇਹ ਵੀ ਦੱਸ ਦਈਏ, ਜਦੋਂ ਅਸੀਂ ਵੀ ਆਏ ਸੀਗੇ ਉਦੋਂ ਐਸਐਚਓ ਨਹੀਂ ਸੀਗੇ, ਲੇਕਿਨ ਜੋ ਆਰੋਪ ਉਸ ਮੁਲਾਜ਼ਮ ਏਐਸਆਈ ਉੱਤੇ ਲੱਗੇ ਨੇ, ਉਹਨਾਂ ਦੀ ਤੱਥ ਦੇ ਆਧਾਰ ਦੇ ਉੱਤੇ ਕੰਪਲੇਂਟ ਲਿੱਤੀ ਜਾਊਗੀ, ਉਸ ਤੋਂ ਬਾਅਦ ਜੋ ਵੀ ਹੈ ਗੱਲ ਸਾਹਮਣੇ ਲਿਆਂਦੀ ਜਾਊਗੀ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.